ਹਾਂਜੀ ਕੁਲਦੀਪ ਵੀਰ ਜੀ, ਬੋਲੋ ਜੀ।
ਇੱਕ ਮਿੰਟ ਜੀ, ਪਹਿਲਾਂ ਦੱਸ ਦਿਓ।
ਹਾਂਜੀ ਵੀਰ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਸਾਡੇ ਇੱਕ ਲੁਧਿਆਣਾ ਤੋਂ ਇੱਕ ਟੀਮ ਪਹੁੰਚੀ ਹੈ ਸਾਡੇ ਪਿੰਡ ਟੂਸਾ ਤੋਂ। ਸੰਤ ਬਾਬਾ ਆਤਮਾ ਸਿੰਘ ਜੀ, ਉਹਨਾਂ ਦੇ ਟਰਸਟ ਵੱਲੋਂ ਇੱਕ ਸਾਡੇ ਕੋਲ ਟੀਮ ਪਹੁੰਚੀ ਅੱਜ ਰਾਤ, ਜਿਹੜੇ ਹੜ੍ਹ ਪੀੜਤਾਂ ਦੇ ਪਿੰਡ ਆਪਣੇ ਸਰਹੱਦੀ ਇਲਾਕਾ ਦੇ ਵਿੱਚ ਜਿੱਥੇ ਕਾਫੀ ਜ਼ਿਆਦਾ ਹੜ੍ਹ ਆਇਆ ਹੋਇਆ ਹੈ। ਸੋ ਉਹਨਾਂ ਦੇ ਪਿੰਡਾਂ ਦੇ ਵਿੱਚ ਅੱਜ ਕਾਫੀ ਸਮੱਗਰੀ ਲੈ ਕੇ ਪਹੁੰਚੇ ਆ, ਜਿਵੇਂ ਪਸ਼ੂਆਂ ਦਾ ਅਚਾਰ ਆ, ਡਿਸਪੋਜ਼ਲ ਪਾਣੀ ਆ, ਨਾਲ ਮੈਡੀਸਨ ਜਿਹੜੀ ਆ ਉਹ ਲੈ ਕੇ ਪਹੁੰਚੇ ਆ, ਕਿਉਂਕਿ ਇਸ ਏਰੀਆ ਦੇ ਵਿੱਚ ਨਾ ਐਲਰਜੀ ਪ੍ਰੋਬਲਮ ਜਿਹੜੀ ਖਾਰਸ਼ ਦੀ ਉਹ ਬਹੁਤ ਜ਼ਿਆਦਾ ਵੱਧ ਗਈ ਆ। ਸੋ ਇਹ ਵੀਰਾਂ ਨੇ ਸਾਡੇ ਨਾਲ ਰਾਬਤਾ ਕਾਇਮ ਕੀਤਾ ਸੀਗਾ ਟੂਸਾ ਪਿੰਡ ਵਾਲਿਆਂ ਲੁਧਿਆਣਾ ਤੋਂ। ਸੋ ਇਹਨਾਂ ਨੂੰ ਅਸੀਂ ਇੱਕ ਅਰਜ਼ ਕੀਤੀ ਸੀ, ਇਹਨਾਂ ਅੱਗੇ ਬੇਨਤੀ ਕੀਤੀ, ਅਗਰ ਤੁਸੀਂ ਸਾਡੇ ਕੋਲ ਸਾਡੀ ਹੈਲਪ ਕਰਨਾ ਚਾਹੁੰਦੇ ਹੋ ਤੇ ਉਹ ਤੁਸੀਂ ਇਹ ਸਮਾਨ ਲੈ ਕੇ ਆਓ। ਸੋ ਅੱਜ ਸਾਰੀ ਜਿਹੜੀ ਟੀਮ ਆ ਤੁਸੀਂ ਵੇਖ ਰਹੇ ਹੋ, ਅੱਜ ਇਹ ਸਾਰੀ ਟੀਮ ਲੁਧਿਆਣਾ ਤੋਂ ਸਾਡੇ ਕੋਲੇ ਪਹੁੰਚੀ ਆ। ਸੋ ਇਹਨਾਂ ਵੀਰਾਂ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ। ਇਹਨਾਂ ਦੀ ਜਿਹੜੀ ਕੀਤੀ ਹੋਈ ਸੇਵਾ ਜਿਹੜੀ ਆ ਉਹ ਸਫਲ ਹੋ ਜਾਵੇ। ਸੋ ਇਹਨਾਂ ਨੇ ਆਪਦੇ ਜੋ ਵੀ ਇਹਨਾਂ ਦੀ ਸੇਵਾ ਹੈ ਉਹ ਸਾਰੇ ਸੋ ਬਹੁਤ ਬਹੁਤ ਧੰਨਵਾਦ ਜੀ, thank you ਜੀ ਤੁਹਾਡਾ।
ਸਾਰੇ ਨਗਰ ਵਾਸੀਆਂ ਦੇ ਸਹਿਯੋਗ ਨਾਲ। ਅਸੀਂ ਪਿੰਡ ਟੂਸਾ ਤੋਂ ਜੀ ਸਾਰੇ ਨਗਰ ਵਾਸੀਆਂ ਦੇ ਸਹਿਯੋਗ ਨਾਲ ਜੋ ਸੇਵਾ ਉਹਨਾਂ ਨੇ ਭੇਜੀ ਆ, ਅਸੀਂ ਇੱਥੇ ਲੈ ਕੇ ਹਾਜ਼ਰ ਹੋਏ ਆ। ਪਰਮਾਤਮਾ ਸਾਡੀ ਇਹ ਸੇਵਾ ਮਨਜ਼ੂਰ ਕਰੇ।
ਇੱਕ ਹੋਰ ਸ਼ਾਟ ਲੈ ਮੈਂ ਜਿਹੜੇ
ਧੰਨਵਾਦ।